ਹਾਂਜੀ, ਸਵਾਗਤ ਹੈ ਜੀ ਤੁਹਾਡਾ ਆਪਣੇ YouTube channel ਤੇ, ਤੇ ਨਾਲ ਨਾਲ ਆਪਣੇ Facebook page ਨੂੰ ਵੀ ਬਾਈ ਜੀ ਫੋਲੋ ਜ਼ਰੂਰ ਕਰ ਲਿਓ। ਤੇ ਅੱਜ ਤਾਂ ਆਪਾਂ ਤੁਹਾਡੇ ਨਾਲ ਜਿਹੜੀ ਗੱਲਬਾਤ ਕਰਦੇ ਹਾਂ ਉਹ RCIP programme ਬਾਰੇ। ਤੇ ਬਹੁਤ ਸਾਰਾ ਟਾਈਮ ਪਹਿਲਾਂ ਜਿਹੜਾ ਕੈਨੇਡਾ ਦੇ ਵਿੱਚ PR ਦੇ ਲਈ ਜਿਹੜਾ RNIP programme ਚੱਲਿਆ, ਇਹ ਰੂਰਲ ਏਰੀਆ ਪ੍ਰੋਗਰਾਮ ਹੈ ਨਾ। ਤੇ ਉਸ ਏਰੀਏ ਦੇ ਵਿੱਚ ਜਾ ਕੇ ਜਿਹੜਾ ਤੁਸੀਂ ਜਿਹੜਾ ਸੌਖੇ ਤਰੀਕੇ ਨਾਲ PR ਹੋ ਸਕਦੇ ਸੀ, ਕਿਉਂਕਿ ਜਿਹੜਾ ਅੱਜ ਦੇ ਟਾਈਮ ਦੇ ਵਿੱਚ ਸਾਰਿਆਂ ਨਾਲੋਂ ਜਿਹੜਾ ਔਖਾ ਜਿਹੜਾ ਸਿਸਟਮ ਬਣਿਆ ਹੋਇਆ ਹੈਗਾ, ਉਹ PR ਦਾ ਬਣਿਆ ਹੈਗਾ। ਜਵਾਕ ਜਿਹੜੇ ਆ ਇੱਥੋਂ ਉੱਧਰ ਭੱਜ ਰਹੇ ਆ ਦੂਜੇ ਦੂਜੇ ਸ਼ਹਿਰਾਂ ਦੇ ਵਿੱਚ। ਜਦੋਂ ਨੂੰ ਬਾਈ ਜੀ ਉਹ ਪ੍ਰੋਗਰਾਮ PR ਲਾਉਣ ਦੀ ਫਾਈਲ ਦੇ ਨੇੜੇ ਹੁੰਦੇ ਆ ਨਾ ਤੇ PR ਲਾਉਣ ਦੇ ਲਈ, ਉਦੋਂ ਨੂੰ ਬਾਈ ਜੀ ਉਹ ਪ੍ਰੋਗਰਾਮ ਬੰਦ ਹੋ ਜਾਂਦਾ। ਪਰ ਜਿਹੜਾ RCIP programme ਆ ਜਿਹੜਾ ਇਹ ਹੁਣੇ ਲਾਂਚ ਹੋਇਆ ਬਾਈ ਜੀ, ਕਿਉਂਕਿ 2024 ਦੇ ਵਿੱਚ RNIP programme ਆ ਜਿਹੜਾ ਉਹ ਬੰਦ ਹੋ ਚੁੱਕਿਆ ਹੈਗਾ, ਉਹਦੀ ਮਿਆਦ ਆ ਜਿਹੜੀ ਉਹ ਖਤਮ ਹੋ ਚੁੱਕੀ ਸੀ ਤੇ ਸਰਕਾਰ ਨੇ RCIP programme ਜਿਹੜਾ ਉਹ ਨਵਾਂ ਲਾਂਚ ਕਰ ਦਿੱਤਾ ਹੈਗਾ। ਤੇ ਕੀ ਹੈਗਾ, ਇਹਨਾਂ ਸ਼ਹਿਰਾਂ ਦੇ ਵਿੱਚ ਬਾਈ ਜੀ ਤੁਸੀਂ ਜਦੋਂ ਜਾਓਗੇ, ਤੁਸੀਂ ਇੱਥੇ ਜਾ ਕੇ ਜੌਬ ਕਰੋਗੇ ਤਾਂ ਤੁਹਾਨੂੰ ਜਿਹੜਾ ਉਹ PR ਹੋਣ ਦਾ ਜਿਹੜਾ ਪ੍ਰੋਸੈਸ ਆ ਉਹ ਸੌਖਾ ਹੋ ਜਾਊਗਾ। ਕਿਉਂਕਿ ਅੰਟਾਰੀਓ ਦੀ ਗੱਲ ਕਰੀਏ ਤਾਂ ਅੰਟਾਰੀਓ ਦੇ ਵਿੱਚ ਜਿਵੇਂ ਟਿਮਜ਼ ਹੋ ਗਿਆ, ਸਡਬਰੀ ਹੋ ਗਿਆ, ਥੰਡਰ ਬੇ ਹੋ ਗਿਆ, ਇਹ ਜਿਹੜੇ ਮੇਨ ਤਿੰਨ ਚਾਰ ਸ਼ਹਿਰ ਆ ਜਿਹੜੇ ਉਹ RCIP programme ਦੇ ਵਿੱਚ ਆ ਜਿਹੜੇ ਉਹ ਅਨਾਉਂਸ ਕੀਤੇ ਗਏ ਹੈਗੇ ਆ। ਤੇ ਤੁਸੀਂ ਜਿਹੜੇ ਇਹਨਾਂ ਸ਼ਹਿਰਾਂ ਦੇ ਵਿੱਚ ਰਹਿ ਕੇ ਜਿਹੜੀ ਆ ਉਹ ਮੇਨ ਜਿਹੜੀਆਂ ਜੋਬਾਂ ਜਿਹੜੀਆਂ ਪ੍ਰਾਪਤ ਕਰਕੇ ਤੁਸੀਂ PR ਜਿਹੜੀ ਉਹ ਸੌਖੇ ਪਾ ਸਕਦੇ ਆ। ਕਰਨਾ ਤੁਸੀਂ ਕੀ ਹੈਗਾ ਬਾਈ ਜੀ, ਜਦੋਂ ਤੁਸੀਂ ਇੰਡੀਆ ਦੇ ਵਿੱਚੋਂ ਆਉਣੇ ਆ ਤਾਂ ਕੋਸ਼ਿਸ਼ ਕਰੋ ਆਪਦੇ ਚਾਚੇ ਤਾਇਆਂ ਜਿਹੜੀਆਂ ਬਰੈਂਪਟਨ ਦੇ ਵਿੱਚ, ਵੱਡੇ ਵੱਡੇ ਸ਼ਹਿਰਾਂ ਦੇ ਵਿੱਚ, ਮੈਟਰੋ ਸਿਟੀਆਂ ਦੇ ਵਿੱਚ ਆਉਣ ਦੀ ਜਿਹੜੀ ਉਹ ਖੇਚਲ ਨਾ ਕਰੋ। ਕੋਸ਼ਿਸ਼ ਕਰੋ ਵੱਖੋ ਵੱਖਰੇ ਜਿਹੜੇ ਪ੍ਰੋਵਿੰਸ ਦੇ ਵਿੱਚ ਜਿਹੜੇ ਜਿਵੇਂ BC ਦੇ ਵਿੱਚ ਆਪਾਂ ਕਰ ਲਈਏ, ਵਰਨਨ ਹੈਗਾ। ਇਹਨਾਂ ਪਹਿਲਾਂ ਜਿਹੜੇ ਇਹਨਾਂ ਪ੍ਰੋਗਰਾਮ ਦੇ ਵਿੱਚ ਜਿਹੜੇ ਸ਼ਹਿਰ ਆਉਂਦੇ ਸੀ 11 ਆਉਂਦੇ ਸੀ, ਇਸ ਟਾਈਮ ਆ ਜਿਹੜੇ ਉਹ 15 ਜਿਹੜੇ ਸ਼ਹਿਰ ਆ ਉਹ ਇਸ ਪ੍ਰੋਗਰਾਮ ਦੇ ਅੰਡਰ ਆ ਜਿਹੜੇ ਉਹ ਲਏ ਗਏ ਹੈਗੇ ਆ ਤੇ ਇਹਨੂੰ ਪਰਮਾਨੈਂਟ ਕਰ ਦਿੱਤਾ ਗਿਆ ਹੈਗਾ। ਤੇ ਤੁਸੀਂ ਕੀ ਕਰਨਾ ਹੈਗਾ, ਤੁਸੀਂ ਜਿਹੜੀ ਆ ਆਉਣ ਤੋਂ ਪਹਿਲਾਂ ਜਿਹੜਾ ਕਿਸੇ ਮੈਟਰੋ ਸਿਟੀ ਦੇ ਵਿੱਚ ਆਉਣ ਤੋਂ ਪਹਿਲਾਂ ਤੁਸੀਂ ਇਹਨਾਂ ਸ਼ਹਿਰਾਂ ਨੂੰ ਟਾਰਗੇਟ ਕਰਨਾ ਹੈਗਾ, ਤੁਸੀਂ ਉੱਥੇ ਜਾ ਕੇ ਪੜ੍ਹਾਈ ਕਰਨੀ ਹੈਗੀ ਆ। ਤੇ ਨਾਰਮਲ ਜਿਹੀ ਗੱਲ ਹੈਗੀ, ਜਦੋਂ ਤੁਸੀਂ ਇਹਨਾਂ ਸ਼ਹਿਰਾਂ ਦੇ ਵਿੱਚ ਪੜ੍ਹਾਈ ਕਰੋਗੇ, ਉੱਥੇ ਰਹੋਗੇ ਤਾਂ ਤੁਹਾਨੂੰ ਜਿਹੜੇ ਜੌਬ ਆ ਜਿਹੜੇ ਮਿਲਣ ਦੇ ਆਸਾਰ ਵੀ ਉਹ ਛੇਤੀ ਮਿਲ ਜਾਣਗੇ, ਹੈ ਨਾ। ਤੇ ਜਦੋਂ ਬਾਈ ਤੁਸੀਂ ਜੌਬ ਲਾਓਗੇ ਤਾਂ ਤੁਸੀਂ ਆਪਦੇ EMPLOYER ਦੇ ਵਿੱਚੋਂ ਜਿਹੜੀ ਕਮਿਊਨਿਟੀ ਸਪੋਰਟ ਲੈ ਕੇ ਤਾਂ ਤੁਸੀਂ ਜਿਹੜੀ PR ਦਾ ਪ੍ਰੋਸੈਸ ਤੁਸੀਂ ਉਸੇ ਸ਼ਹਿਰ ਦੇ ਵਿੱਚੋਂ ਇਸੇ ਪ੍ਰੋਗਰਾਮ ਦੇ ਅੰਡਰ ਤੁਸੀਂ ਆਪਦੀ ਜਿਹੜੀ ਉਹ PR ਆ ਉਹ ਜਿਹੜੀ ਈਜੀ ਦੂਜੇ ਬੰਦਿਆਂ ਨਾਲੋਂ ਜਿਹੜੀ ਸੌਖੇ ਤਰੀਕੇ ਨਾਲ ਜਿਹੜੀ ਪ੍ਰਾਪਤ ਕਰ ਸਕਦੇ ਆ। ਤੇ ਉੱਥੇ ਜਾ ਕੇ ਜਿਹੜਾ ਕਾਲਜ ਲੈਣ ਦਾ ਤੁਹਾਨੂੰ ਫਾਇਦਾ ਜਿਹੜਾ ਇਹ ਹੋ ਜਾਣਾ ਹੈਗਾ, ਕਿਉਂਕਿ ਇਹਨਾਂ ਸ਼ਹਿਰਾਂ ਦੇ ਵਿੱਚ ਵੀ ਪੁਆਇੰਟ ਸਿਸਟਮ ਚਾਲੂ ਹੈਗਾ। ਤੇ ਜਦੋਂ ਤੁਸੀਂ ਬਾਈ ਜੀ ਇਹਨਾਂ ਸ਼ਹਿਰਾਂ ਦੇ ਵਿੱਚ ਜਾ ਕੇ ਪੜ੍ਹਾਈ ਕਰੋਗੇ, ਕਾਲਜ ਲਾਓਗੇ, ਹੈ ਨਾ, ਕਿਉਂਕਿ ਵਧੀਆ ਕਾਲਜ ਇਹਨਾਂ ਸ਼ਹਿਰਾਂ ਦੇ ਵਿੱਚ ਵੀ ਹੈਗੇ ਹੈਗੇ ਆ, ਤੇ ਤੁਸੀਂ ਉੱਥੇ ਜਾ ਕੇ ਜਿਹੜਾ ਕਾਲਜ ਦੇ ਵਿੱਚ ਅੰਡਰ ਆ ਜਿਹੜਾ ਤੁਸੀਂ ਐਕਸਟਰਾ ਪੁਆਇੰਟ ਆ ਜਿਹੜੇ ਉਹ ਪ੍ਰਾਪਤ ਕਰ ਸਕਦੇ। ਜਦੋਂ ਤੁਸੀਂ ਉੱਥੇ ਪੜ੍ਹਾਈ ਕੀਤੀ ਹੋਊਗੀ, ਤੁਹਾਨੂੰ ਐਕਸਟਰਾ ਪੁਆਇੰਟ ਜਿਹੜੇ ਦੂਜੇ ਪ੍ਰੋਵਿੰਸਾਂ ਤੋਂ ਜਾ ਕੇ ਜਿਹੜੇ ਮੂਵ ਹੋ ਕੇ ਜਵਾਕ ਇੱਥੇ ਜਾਣਗੇ PR ਦੇ ਲਈ, ਤੁਸੀਂ ਉਹਨਾਂ ਨਾਲੋਂ ਜੇ ਤੁਹਾਡੀ ਪੜ੍ਹਾਈ ਕੀਤੀ ਹੋਊਗੀ ਤਾਂ ਤੁਸੀਂ ਐਕਸਟਰਾ ਪੁਆਇੰਟ ਆ ਜਿਹੜੇ ਉਹ ਪ੍ਰਾਪਤ ਕਰ ਸਕਦੇ ਆ। ਤੇ ਇਹਦੇ ਲਈ ਬਈ ਤੁਸੀਂ ਜਿਹੜੇ ਆਪਦਾ ਕੋਸ਼ਿਸ਼ ਕਰੋ ਜੇ, ਕਿਉਂਕਿ ਜਨਰਲ ਲੇਬਰ ਦੀ ਕਿਸੇ ਪ੍ਰੋਵਿੰਸ ਦੇ ਵਿੱਚ ਕੋਈ ਘਾਟ ਨਹੀਂ। ਕੋਸ਼ਿਸ਼ ਕਰਿਓ ਜੇ ਕੁਛ ਸਕਿੱਲ ਜਿਹੜਾ ਵਰਕ ਆ ਉੱਥੇ ਜਾ ਕੇ ਵੀ ਲੈਣ ਦੀ, ਤਾਂ ਜੋ ਤੁਹਾਨੂੰ ਜਿਹੜੀ ਉਹ PR ਦੇ ਵਿੱਚ ਜਿਹੜੀ ਉਹ ਦਿੱਕਤ ਆ, ਜਿਹੜੀ ਸਮੱਸਿਆ ਨਾ ਪੇਸ਼ ਆਵੇ। ਕਿਉਂਕਿ ਇਹਨਾਂ ਕਮਿਊਨਿਟੀਆਂ ਦੇ ਵਿੱਚ ਅੱਜ ਵੀ ਜਿਹੜੀ ਹੈ ਸਕਿੱਲਡ ਲੇਬਰਾਂ ਦੀ, ਜਿਹੜੀ ਸਕਿਲਡ ਲੇਬਰ ਦੀ ਬਹੁਤ ਵੱਡੇ ਪੱਧਰ ਤੇ ਕਮੀ ਆ ਤੇ ਜਿਹੜੀ ਕਮਿਊਨਿਟੀਆਂ ਜਿਹੜੀਆਂ ਉੱਥੋਂ ਦੇ ਬਿਜ਼ਨਸਮੈਨ ਆ, ਉਹ ਸਕਿਲਡ ਲੇਬਰ ਨੂੰ ਜਿਹੜੇ ਉਹ ਲੱਭਦੇ ਫਿਰਦੇ ਹੈਗੇ ਨਾ। ਕੋਸ਼ਿਸ਼ ਕਰੋ ਤੁਸੀਂ ਇਹਨਾਂ ਪ੍ਰੋਵਿੰਸਾਂ ਦੇ ਵਿੱਚ ਮੂਵ ਹੋਣ ਦੀ ਤੇ ਜੇ ਤੁਸੀਂ ਈਜੀ PR ਜਿਹੜੀ ਉਹ ਪਾਉਣਾ ਚਾਹੁੰਦੇ ਆ। ਬਹੁਤ ਬਹੁਤ ਧੰਨਵਾਦ ਜੀ।